ਤੇਰੇ ਕਲੱਚ ਪਲੇਟਾਂ ਗੱਡੀ ਦੀਆਂ ਗਈਆਂ ਖਰਾਬ ਹੋਈ ਗੱਡੀ, ਤਾਂ ਟੀਮਾਂ ਥੋੜੀਆਂ ਲੇਟ ਹੋਈਆਂ। ਇਹਨਾਂ ਬੱਚਿਆਂ ਲਈ ਵੀ ਤਾੜੀ ਮਾਰ ਦਈਏ। ਬਾਈ ਜੀ ਪਿੱਛੇ ਚਲੇ ਜਾਓ, ਤਾੜੀ ਮਾਰ ਦਿਓ। ਲਓ ਕਹਿੰਦੇ ਫਿੱਡੂ ਦੀ ਕਬੱਡੀ ਪੈ ਗਈ ਮੇਰੇ ਮਿੱਤਰੋ, ਫਿੱਡੂ ਦੀ ਰੇਡ ਪਹਿਲੀ ਕਬੱਡੀ ਤੇ ਕਹਿੰਦੇ ਟੱਕਰ, ਹਟ ਜੋ ਪਾਸੇ, ਬੱਲੇ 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 ਬੱਲੇ, ਏ ਏ ਆਓ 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 ਆਓ, ਨਹੀਂ ਰੀਸਾਂ ਮੁੰਡਿਆ, ਨਹੀਂ ਰੀਸਾਂ। ਚਪੈਂਜੀ ਦੀ ਰੇਡ ਤੇ ਮਨਦੀਪ।
ਲਓ ਬੂਟਿਆ ਇਹ ਆ ਕਹਿੰਦੇ ਚਪੰਜੀ, ਵਾਹ ਨੌਜਵਾਨਾਂ ਜਿਉਂਦਾ ਰਹੇ ਪੁੱਤਰਾਂ ਦਾਨੀ ਬੀੜ ਬਾਬਾ ਬੁੱਢਾ ਸਾਹਿਬ ਤੇ ਬੁਲਾਰੇ ਲਈ ਵੱਡੇ ਆਸ਼ੀਰਵਾਦ ਮੇਰਾ ਭਰਾ ਪੁੱਜਦੇ ਕਰ ਗਿਆ। ਲਓ ਚਪੰਜੀ ਮਾਰ ਟੱਪ ਉੱਠਾ ਜਿਆ ਮਾਰ ਬੱਲੇ ਏ ਸਵਾਦ।
ਆਓ ਸਵਾਦ। ਅਗਲੀ ਰੇਡ ਕਹਿੰਦੇ ਜ਼ਹਿਰ ਦੀ ਮੇਰੇ ਮਿੱਤਰੋ, ਜ਼ਹਿਰ ਦੀ ਪਾਈ ਹੋਈ ਕਬੱਡੀ। ਚਾਰੇ ਦੇ ਚਾਰੇ ਤਿਆਰ ਨੇ, ਰਾਏਪੁਰ ਚੰਡਿਆਣਾ ਤੇ ਜੀਪੀ ਕਬੱਡੀ ਕਲੱਬ ਕੈਨੇਡਾ, ਇਹ ਟੀਮਾਂ ਖੇਡ ਰਹੀਆਂ ਖੇਡ ਮੈਦਾਨ ਦੇ ਵਿੱਚ। ਹਰਦਿਆਲ ਵੇਖ ਭਾਨੀ ਮਾਰ ਤੇ ਜ਼ਹਿਰ, ਭਾਨੀ ਮਾਰ ਤੇ ਜ਼ਹਿਰ। ਏ ਆ ਆ ਆ ਆ ਬੱਲੇ ਮੁੰਡਿਆ, ਆਓ ਵੇਖ ਵੱਜਦੀ ਪੱਟਾਂ ਤੇ ਥਾਪੀ, ਸਵਾਦ ਬੱਝਾ ਹੋਇਆ ਮੇਰੇ ਮਿੱਤਰੋ। ਇਧਰਲੇ ਬੰਨੇ ਪੀ ਕੇ, ਇਹਦਾ ਗੁਰਦਿਆਲ ਸਿੰਘ ਪੀਕੇ ਨਾਮ ਹੈ, ਇਹਦਾ ਪੀਕੇ ਨਾਮ ਹੈ। ਹਲਕਾ ਜਿਹਾ ਟੱਚ, ਅਗਲੀ ਰੇਡ ਕਾਟੋ, ਕਾਟੋ ਆ ਗਈ ਮਾਝੇ ਵਾਲਿਓ, ਕਾਟੋ ਆ ਗਈ। ਤੇ ਕਰ ਵੀ ਮਨਦੀਪ ਗੱਲ।
ਲਓ ਕਾਟੋ ਆ ਗਈ। ਸਿੰਘ ਜੀ ਕਿੰਗ ਗੁਰੂ ਦਾ ਖਾਲਸਾ ਬਾਬਾ ਬੁੱਢਾ ਸਾਹਿਬ ਦੀ ਕਬੱਡੀ ਪਾ ਰਿਹਾ। ਲਾਣਾ ਜਾਈ ਖੇਤ ਨੂੰ, ਕਿੱਕਰ ਤੇ ਕਾਟੋ ਰਹਿੰਦੀ ਆ, ਕੱਲਾ ਨਾ ਜਾਈ ਖੇਤ ਨੂੰ। ਲੈ ਵੀ ਬੂਟਿਆ ਆ ਕਿਹੜਾ ਆ ਕਿਹੜਾ
ਏ ਇਹਨੂੰ ਗਡਾਸਾ, ਗਡਾਸਾ ਕਹਿੰਦੇ, ਇਹਨੂੰ ਗਡਾਸਾ ਕਹਿੰਦੇ। ਐ ਐ ਆਏ ਹਾਏ ਆਏ ਹਾਏ, ਇਹਨੇ ਸਿਆਲ ਦੇ ਵਿਆਹ ਖਾਦੇ ਵੀ ਹੋਣਗੇ, ਵਿਆਹ ਵੇਖੇ ਵੀ ਹੋਣਗੇ। ਆ ਜਿਹੜੇ ਐਕਸ਼ਨ ਹੈ ਮੁੰਡੇ ਦੇ। ਉਧਰਲੇ ਬੰਨੇ ਜੁਗਨੂ ਦੀ ਪਾਈ ਹੋਈ ਰੇਡ ਹੈ ਮੇਰੇ ਮਿੱਤਰੋ, ਇਹ ਆ ਜੁਗਨੂ। ਇੱਕ ਬੰਨੇ ਕਹਿੰਦੇ ਕਾਲਾ ਨਾਗ ਕੌਡੀਆਂ ਵਾਲਾ, ਨਾਲ ਕਰੇਲਾ ਮੇਰੇ ਮਿੱਤਰੋ। ਚਾਰੇ ਦੇ ਚਾਰੇ ਤਿਆਰ। ਇਧਰਲੇ ਬੰਨੇ ਕਾਲਾ ਨਾਗ ਕੌਡੀਆਂ ਵਾਲਾ ਕਹਿੰਦੇ ਤੇਰੇ ਯਾਰ ਪਤੰਦਰ ਨੂੰ। ਫਿੱਡੂ ਤੁਰ ਪਿਆ ਢੇਰੀਆਂ ਤੋਂ, ਮਨਦੀਪ ਕਰ ਗੱਲ।
ਲਓ ਫਿੱਡੂ ਤੁਰ ਪਿਆ ਢੇਰੀਆਂ ਤੋਂ, ਫਿੱਡੂ ਦੀ ਕਬੱਡੀ ਚਾਰ ਨੇ। ਲੈ ਵੀ ਫਿੱਡੂ ਨਾਲ ਕਿਹਨੇ ਪੈਣਾ? ਲੈ ਵੀ ਫੜ ਲਾ ਤਿਆਰੀ ਗਿਆਨੀ, ਮਾਰ ਮੋਢਾ ਹੁਣੇ ਨੂੰ ਵੀਣਾ ਕੀ, ਪੈ ਜਾ ਪੈ ਜਾ ਪੈ ਜਾ ਬੂਟਾ ਪੁੱਛੀ ਕੇ ਰਾਜੇ ਨੂੰ। ਆ ਕਿਹੜਾ ਛੱਡਤਾ, ਆ ਕਿਹੜਾ ਖਿੱਚ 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 ਇਹ ਖਿੱਚ ਮੁੰਡਿਆ।
ਏ ਹਾਇਓ ਮੇਰਿਆ ਰੱਬਾ, ਥਾਪੀਆਂ ਕਾਦੀਆਂ ਥਾਪੇ ਵੱਜੀ ਜਾਂਦੇ ਐ, ਥਾਪੀਆਂ ਕਾਦੀਆਂ ਥਾਪੇ ਵੱਜੀ ਜਾਂਦੇ ਐ। ਇਹ ਫਿੱਡੂ ਕਹਿੰਦੇ ਤੇ ਬੁਗਲਾ ਆ ਜਾਂਦਾ ਕਿਤੇ ਕਿਤੇ। ਆਓ ਪੈਂਦੀ ਹੋਈ ਚਪੈਂਜੀ ਦੀ ਰੇਡ ਮੇਰੇ ਮਿੱਤਰੋ। ਸਾਰੇ ਖੇਡ ਬੁਲਾਰਿਆਂ ਦਾ ਧੰਨਵਾਦ ਹੈ। ਮਨਦੀਪ ਸਲਿਆਣੀ ਭਰਾ ਹਰਦਿਆਲ ਸੁੱਗਾ। ਆਓ ਇਧਰਲੇ ਬੰਨੇ ਪਟਾਕੇ, ਕ੍ਰਿਸ਼ ਕ੍ਰਿਸ਼ ਕ੍ਰਿਸ਼, ਹਾਏ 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 ਹਾਏ, ਓ ਬੱਲੇ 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 ਹੋ ਗਈ ਮਿੱਤਰੋ। ਬਾਈ ਜਿਹਨੂੰ ਜਿਹਨੂੰ ਸਵਾਦ ਆਉਂਦਾ ਇੱਕ ਵਾਰੀ ਤਾੜੀ ਠੋਕ ਦਿਓ ਬੱਚਿਆਂ ਲਈ। ਹਰਮਨਦੀਪ ਕਰ ਗੱਲ, ਜ਼ਹਿਰ ਆ ਗਈ।
ਲੋ ਜ਼ਹਿਰ ਆ ਗਈ ਆ, ਹੁਣ ਕਿਹੜਾ ਕੱਢੂ? ਓ ਚਾਰ ਨੰਬਰ ਆ, ਤੂੰ ਕੱਢ ਦੇ ਜੇ ਲੋਟ ਆਉਂਦਾ ਕੰਮ ਤਾਂ। ਉਹ ਤੂੰ ਹੀ ਕੱਢ ਦੇ, ਉਹੀ ਪੈ ਗਿਆ, ਪੈ ਗਿਆ ਉਹੀ।
ਏ ਭਾਨੀ ਮਾਰ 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 ਭਾਨੀ ਮਾਰ। ਬੰਦਾ ਬਾਹਲਾ ਮਾੜਾ ਹੁੰਦਾ, ਬਾਹਲਾ ਮਾੜਾ ਹੁੰਦਾ। ਮੈਂ ਵੀ ਕਿਹਾ ਇਹਨੇ ਗੁੱਤ ਜੀ ਕਾਹਤੋਂ ਰੱਖੀ ਐ, ਮੈਨੂੰ ਲੱਗਦਾ ਇਹਨੇ ਇਸੇ ਕੰਮ ਨੂੰ ਰੱਖੀ ਐ, ਇਹਨੇ ਇਸੇ ਕੰਮ ਨੂੰ ਰੱਖੀ ਐ। ਪੀ ਕੇ ਕਬੱਡੀ ਪਾ ਰਿਹਾ ਕਰੇਲਿਆ, ਹੈ ਇਰਾਦਾ ਮੁੰਡੇ ਨੂੰ ਫੜਨਾ ਕਿ ਨਹੀਂ? ਏ ਕਾਲਾ ਨਾਗ ਤੇ ਕਰੇਲਾ ਦੋਹੇ ਪੈ ਗਏ ਐ। ਆ ਕਾਟੋ ਆ ਗਈ, ਡਿਸਕੋ ਡਾਂਸ ਬਹੁਤ ਕਰਦਾ ਮੁੰਡਾ ਬਠਿੰਡੇ ਦਾ ਬਠਿੰਡਵੀ ਤੇ ਮੈਨੂੰ ਕਹਿੰਦਾ ਹਾਏ ਡਿਸਕੋ। ਮੁੰਡਾ ਬਠਿੰਡੇ ਦਾ ਬਠਿੰਡਵੀ ਤੇ ਮੈਨੂੰ ਕਹਿੰਦਾ ਹਾਏ ਡਿਸਕੋ।
ਹੁਣ ਕਿਹੜਾ ਕਾਟੋ ਦੀ, ਕਾਟੋ ਦੇ ਸਿਰ ਵਿੱਚੋਂ ਚਵਾਨੀ ਕੱਢੂਗਾ? ਕਿਹੜਾ ਕੱਢੂ ਚਵਾਨੀ? ਉਹ ਨਿੱਕੇ ਹੁੰਦੇ ਜਿਵੇਂ ਕੱਢਦੇ ਸੀ।
ਕਾਟੋ ਕਾਟੋ ਤੇ ਗਡਾਸਾ, ਗਡਾਸਾ ਤੇ ਕਾਟੋ, ਪਾਣੀ ਡੋਲ ਗਈ ਝਾਂਜਰਾਂ ਵਾਲੀ ਤੇ ਕੈਂਠੇ ਵਾਲਾ। ਹਾਏ ਹਾਏ
ਹਾਏ ਓ ਮੇਰੇ ਰੱਬਾ।
ਅਜੇ ਅਜੇ ਜਾਂ ਤਾਂ ਇਹਦੇ ਵਿਆਹ ਬੰਦ ਕਰ ਦੇ ਜਾਂ ਇਹਦਾ ਆਸ ਐਕਸ਼ਨ ਬੰਦ ਕਰ ਦੇ। ਜੁਗਨੂ ਦੀ ਪਾਈ ਹੋਈ ਰੇਡ ਹੈ। ਉਧਰਲੇ ਬੰਨੇ ਭਰਾ ਕਹਿੰਦੇ ਵੀ ਫਿੱਡੂ ਇੱਕ ਜਾਫੀ ਨੂੰ ਚੱਕ ਲਿਆਵੇ। ਕਾਲਾ ਨਾਗ ਕੌਡੀਆਂ ਵਾਲਾ ਕਹਿੰਦੇ ਤੇਰੇ ਯਾਰ ਪਤੰਦਰ ਨੂੰ ਚੱਕ, ਕਾਲਾ ਨਾਗ ਚੱਕ ਚੱਕ ਚੱਕ, ਬੱਲੇ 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 ਬੱਲੇ। ਜੁਗਨੂ ਜਗਨੋਂ ਹਟਾਤਾ ਨਾਗ ਨੇ, ਆਓ ਜੁਗਨੂ ਜਗਨੋਂ ਹਟਾਤਾ ਨਾਗ ਨੇ। ਭੱਜ ਜੁਗਨੂ ਭੱਜ ਜੁਗਨੂ ਭੱਜ ਜੁਗਨੂ, ਇਹ ਇੱਥੇ ਰੱਖ ਨਹੀਂ ਰੀਸਾਂ। ਆਓ ਫਿੱਡੂ ਆ ਗਿਆ ਮੇਰੇ ਮਿੱਤਰੋ, ਇਹਦੀ ਇੱਕ ਦੇ ਬੈਂਡ ਵਰਗੀ ਧੁੰਨੀ ਐ। ਆਓ ਫਿੱਡੂ ਦੀ ਪਾਈ ਰੇਡ ਤੇ ਮਨਦੀਪ ਕਰ ਗੱਲ।
ਲਓ ਫਿੱਡੂ ਆ ਗਿਆ, ਹੁਣ ਕਿਹੜਾ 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 ਲੱਗੂ ਲੱਤੀ? ਫਿੱਡੂ ਫਿੱਡੂ ਗਿਆ, ਇਹ ਅੱਜ ਨਹੀਂ ਲੋਟ ਆਉਂਦਾ।
ਹਾਏ ਫਿੱਡੂ ਇਹ ਇਹ ਹਾਂ ਜਿੰਨਾ ਫਿੱਡ। ਔਰ ਬਾਬਾ ਜੀ ਕਹਿੰਦੇ ਦੋ ਸੌ ਦੇ ਦੇਾਂਗੇ ਜੇ ਫਿੱਡੂ ਨੂੰ ਕੋਈ ਜੱਫਾ ਲਾਵੇ। ਮਾਝੇ ਵਾਲਿਓ, ਉਹ ਬੱਚਿਆਂ ਦਾ ਮੈਚ ਕਿੱਦਾਂ ਲੱਗਾ, ਤਾੜੀ ਮਾਰ ਕੇ ਦੱਸੋ। ਸਵਾਦ। ਇਹ ਕਰੇਲਾ, ਇਹਨੂੰ ਕਰੇਲਾ ਕਹਿੰਦੇ ਆ। ਮੈਨੂੰ ਲੱਗਦਾ ਚੜ ਗਿਆ ਨਿੰਮ ਤੇ, ਮੈਨੂੰ ਲੱਗਦਾ ਚੜ ਗਿਆ ਨਿੰਮ ਤੇ, ਚੜ ਗਿਆ ਨਿੰਮ ਤੇ। ਕਰੇਲਾ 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 ਕਰੇਲਾ, ਨਿੰਮ ਵੀ ਕੌੜੀ ਤੇ ਕਰੇਲਾ ਵੀ ਕੌੜਾ, ਹੁੰਦੇ ਗੁਣਕਾਰੀ ਐ। ਔਰ ਕਰ ਵੀ ਮਨਦੀਪ ਗੱਲ, ਜ਼ਹਿਰ ਆ ਗਈ।
ਮੈਂ ਤਾਂ ਕਿਤੇ ਕਿਹਾ ਵੀ ਮਸਾਲਾ ਭਰ ਕੇ ਉੱਤੇ ਧਾਗਾ ਬੰਨਤਾ, ਪਰ ਉਹ ਨਿਕਲ ਹੀ ਗਿਆ, ਪਰ ਉਹ ਨਿਕਲ ਹੀ ਗਿਆ। ਆ ਗਿਆ ਫੇਰ, ਜ਼ਹਿਰ ਆ ਗਈ ਆ, ਜ਼ਹਿਰ ਆ ਗਈ। ਕੱਢ ਮੁੰਡਿਆ ਕੱਢ।
ਜ਼ਹਿਰ ਦੇ ਮਗਰ, ਜ਼ਹਿਰ ਦੇ ਮਗਰ ਭਾਨੀ ਮਾਰ ਭਾਨੀ ਮਾਰ, ਬੰਦਾ ਮਾੜਾ ਭਾਨੀ ਮਾਰਾ। ਹਾਏ ਓ ਰੱਬਾ, ਇਹ ਤਾਂ ਇੱਕ ਨਹੀਂ ਮਾਨ ਸੀ, ਇਹ ਤਾਂ ਦੋ ਹੋ ਗਏ, ਆ ਤਾਂ ਦੋ ਹੋ ਗਏ। ਪੰਜਾਬ ਪੁਲਿਸ ਵਾਲਿਆਂ ਦਾ ਹਾਸਾ ਵੀ ਕੱਛਾਂ ਵਿੱਚ ਦੀ ਨਿਕਲਦਾ ਐਨ, ਉਹ ਕਹਿੰਦੇ ਨਜ਼ਾਰਾ ਆਈ ਜਾਂਦਾ। ਸਾਡੇ ਸੀਨੀਅਰ ਆਫੀਸਰ ਆਏ ਆ ਪੰਜਾਬ ਪੁਲਿਸ ਵਾਲੇ ਭਰਾ ਸਾਡੇ। ਆਓ ਸਾਹਮਣੇ ਕ੍ਰਿਸ਼ ਤੇ ਪੀਕੇ, ਕ੍ਰਿਸ਼ ਤੇ ਪੀਕੇ। ਇੱਕ ਦਾ ਨਾਂ ਕ੍ਰਿਸ਼ ਆ ਤੇ ਦੂਜੇ ਦਾ ਨਾਂ ਮਾਸਟਰ ਜੀ ਪੀਕੇ ਹੈ। ਆਓ ਪੀਕੇ ਮਾਰਦਾ ਪੱਟਾਂ ਦੇ ਥਾਪੀਆਂ। ਓਏ ਕਾਟੋ ਦਾ ਡਿਸਕੋ ਹਟਾਓ, ਕਾਟੋ ਡਾਂਸ ਕਰਨੋਂ ਨਹੀਂ ਹਟਦੀ, ਕਾਟੋ ਡਾਂਸ ਕਰਨੋਂ ਨਹੀਂ ਹਟਦੀ। ਭਾਨੀ ਮਾਰਾ ਆ ਜਾਂ ਛੱਡ ਗੜਾਸੇ ਨੂੰ ਜਾਂ ਛੱਡ ਦੇ ਕੰਨੇ ਨੂੰ। ਇਹ ਹੁਣ ਕਾਟੋ ਭੰਗੜਾ ਤੇਰਾ ਵਿੱਚੇ ਰਹਿ ਜਾਣਾ। ਏ ਹੁਣ ਭਾਨੀ ਮਾਰ ਪੰਗਾ ਪਾ ਗਿਆ। ਬਾਬਾ ਫਤਿਹ ਸਿੰਘ ਜੀ ਆ ਗਏ ਆ। ਆਓ ਭਾਨੀ ਮਾਰ ਨੇ ਮੈਨੂੰ ਲੱਗਦਾ ਕਾਟੋ ਦਾ ਗੱਡਾ ਡਈਆਂ ਤੇ ਕਰਤਾ। ਆਓ
ਲੋ ਦੋਨੇ ਸਰਦਾਰ ਜਦੋਂ ਲੋਹੇ ਨੂੰ ਲੋਹਾ ਕੱਟਦਾ ਏ, ਫਿਰ ਭਾਂਬੜ ਮੱਚੇ ਚੰਗਿਆੜਿਆਂ ਦਾ।
ਐ ਐ ਐ ਐ ਐ ਇੱਥੇ ਰੱਖ।
ਰਾਜੇ ਖੇਲੇ ਹਾਏ ਓਏ, ਅੜੋ ਤੜੀ ਪੈਂਦੇ ਜਦੋਂ ਪੇਚੇ ਸੋਹਣਿਆ, ਦੂਰ ਹੁੰਦੇ ਦਿਲਾਂ ਦੇ ਭੁਲੇਖੇ ਸੋਹਣਿਆ। ਅਗਲਾ ਵੀ ਇੱਕੀਆਂ ਦੇ ਇਕੱਤੀ ਮੋੜਦਾ, ਰਾਜੇ ਖੇਲੇ ਦਬਕਾ ਬਗਾਨੇ ਪੁੱਤ ਦਾ, ਵੱਜਦਾ ਫਰਾਟਾ ਜਿਵੇਂ ਨੀਲੇ ਫੋੜ ਦਾ।
ਆਓ ਵੱਜਦਾ ਫਰਾਟਾ ਜਿਵੇਂ ਨੀਲੇ ਫੁੱਟ ਦਾ। ਬਾਬਾ ਫਤਿਹ ਸਿੰਘ ਜੀ ਦੋ ਦੋ ਸੌ ਦੇ ਗਏ ਆ। ਜੁਗਨੂ ਇੱਥੇ ਕੱਟ ਕੁੱਟ ਨਹੀਂ ਚੱਲਣੇ। ਨਾਗ ਮਗਰੀ ਫਕਾਰੇ ਮਾਰਦਾ ਆਉਂਦਾ, ਨਾਗ ਮਗਰੀ ਫਕਾਰੇ ਮਾਰਦਾ ਆਉਂਦਾ। ਆਓ ਨਾਗ ਦੇ ਧੱਕੇ, ਆਓ ਨਾਗ ਦੇ ਧੱਕੇ ਤੇ ਪੁਆਇੰਟ ਜੁਗਨੂ ਦਾ।
ਉਧਰ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲੇ,
ਮਨਦੀਪ ਉਹਨਾਂ ਦੇ ਨਾਮ ਦੇ ਉੱਪਰ ਜੇ ਫੜਨਾ ਤਾਂ ਫਿੱਡੂ ਨੂੰ ਫੜੋ। ਇਹ ਪਤੰਦਰ ਥਾਪੀ ਨਹੀਂ ਥਾਪੇ ਮਾਰਦਾ ਪੱਟਾਂ ਤੇ, ਇਹ ਥਾਪੀ ਨਹੀਂ, ਫੜੋ ਇਹਨੂੰ, ਫੜੋ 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 ਫੜੋ। ਹੁਣ ਨੱਚੀ ਫਿੱਡੂ, ਹੁਣ ਨੱਚੀ ਮੁੰਡਿਆ। ਇਹ ਓਏ ਭੱਜ ਗਿਆ ਫਿੱਡੂ, ਭੱਜ ਗਿਆ ਫਿੱਡੂ, ਭੱਜ ਗਿਆ ਫਿੱਡੂ।
ਆ ਕੀ ਬਣ ਗਿਆ?
ਕਿੱਥੇ ਕਿੱਥੇ?
ਮੈਨੂੰ ਕਹਿੰਦਾ ਸੂਟ ਨਹੀਂ ਪਾਉਂਦੀ, ਮੈਂ ਪਾਲਾ ਸ਼ਰਦਈ ਜੇਠ ਦੀ ਨਜ਼ਰ ਬੁਰੀ, ਮੈਂ ਗੋਡਿਆਂ ਪਰਨੇ ਪਈ।
ਆਓ ਅਗਲਿਆਂ ਨੇ ਘੇਰ ਲਿਆ ਫਿੱਡੂ, ਅਗਲਿਆਂ ਨੇ ਘੇਰ ਲਿਆ ਫਿੱਡੂ।
ਬਾਬਾ ਅਮਰ ਸਿੰਘ ਜੀ ਸ਼ਹੀਦ ਢਾਬਸਰ ਵਾਲੇ ਪੱਧਰੀ ਵਾਲੇ ਮਹਾਂਪੁਰਸ਼ ਵੱਡੇ ਆਸ਼ੀਰਵਾਦ ਪਹੁੰਚਦਾ ਕਰਦੇ ਆ। ਲਓ ਇਧਰਲੇ ਪਾਸੇ ਰੇਡ ਪਾ ਰਹੀ ਆ, ਹੁਣ ਚਾਰ ਖਿਡਾਰੀ ਤਿਆਰ ਨੇ, ਪਈ ਹੋਈ ਕਬੱਡੀ। ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲੇ, ਬਾਬਾ ਦਰਸ਼ਨ ਸਿੰਘ ਜੀ ਬੋਰੀ ਵਾਲੇ ਬੈਠੇ ਬੂਟੇ ਆ, ਤੇ ਨਾਲ ਬਾਬਾ ਫਤਿਹ ਸਿੰਘ ਜੀ ਵੀ ਆਏ ਆ।
ਲਾਓ ਕਹਿੰਦੇ ਇਧਰਲੇ ਬੰਨੇ
ਮਹਾਵੀਰ ਵੀ ਸਾਡਾ ਵੀਰ ਆਨੰਦ ਮਾਣ ਰਿਹਾ ਚੱਲਦੇ ਮੈਚ ਦਾ।
ਔਰ ਫਿੱਡੂ ਦਾ ਫੜਿਆ ਗਿਆ।
ਲਓ
ਆ ਯਾਰ ਨੂੰ ਪਾਓ ਸੀਸੀ ਜਿਹਨੇ ਪਾਉਣਾ, ਆ ਯਾਰ ਨੂੰ ਫੜੋ ਜਿਹਨੇ ਫੜਨਾ। ਭਾਨੀ ਮਾਰਾ ਗਡਾਸਿਆ ਕੰਨਿਆ, ਤਿਆਰੀ ਫੜ ਲਾ ਯਾਰ, ਗੁੱਤ ਹਿਲਾਉਣੋਂ ਨਹੀਂ ਹਟਦੀ ਯਾਰ, ਪੂਛ ਹਿਲਾਉਣੋਂ ਨਹੀਂ ਹਟਦੀ ਯਾਰ, ਦੇ ਐਕਸ਼ਨ ਵੱਖਰਿਆ। ਹਰਚੰਦ ਮੁਬਾਰਕਾਂ ਹੀਰਿਆ, ਘੋੜਾ ਜਿੱਤ ਲਿਆ ਮੁੰਡਿਆ, ਘੋੜਾ ਜਿੱਤ ਲਿਆ। ਲਓ ਕਬੱਡੀ ਪੈ ਗਈ, ਯਾਰ ਮੇਲ ਦੀ ਫਿਰਦੀ ਵਿੱਚ ਮੈਦਾਨਾਂ ਦੇ, ਕਿ ਯਾਰ ਮੇਲ ਦੀ ਫਿਰਦੀ ਵਿੱਚ ਮੈਦਾਨਾਂ ਦੇ। ਆਓ ਯਾਰ ਦੀ ਪਾਈ ਹੋਈ ਰੇਡ, ਇਧਰਲੇ ਬੰਨੇ ਗਡਾਸਾ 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 ਗਡਾਸਾ। ਲੱਗਦਾ ਯਾਰ ਦੀ ਗੁੱਤ ਗੁੱਤ ਹਿੱਲਣੋਂ ਹਟ ਜਾਣੀ ਹੈ। ਖਿੱਚ ਲੈ, ਕੱਸ ਲਾ ਚੂੜੀ ਗਡਾਸਿਆ, ਕੱਸ ਲਾ ਚੂੜੀ। ਇਹਦੀ ਗੁੱਤ ਤੇ ਰਬੜ ਚੜਾਈ ਆ ਨਾ ਜਿਹੜੀ, ਲਾ ਲਾ ਹੁਣ ਸਾਰਾ ਯਾਬੀ ਨਵੇੜ ਗੁੱਤ ਵਾਲਾ। ਇਹ ਆ ਇੱਥੇ ਇੱਥੇ ਛੱਡ ਛੱਡ
ਹੁਣ ਮੁੜਿਆ ਮੁੜਿਆ ਹੁਣ ਤਾਂ ਜਮਾਂ ਜੇਠ ਬਸ਼ਰਮ ਕਰਤਾ, ਮੁੜਿਆ ਹੁਣ।
ਛੱਡਦੇ ਹੁਣ ਇਹਦਾ ਖਹਿੜਾ। ਖੁਸਰੇ ਨੂੰ ਵਧਾਈ ਨਾ ਹੁੰਦਾ, ਖਿਡਾਰੀ ਨੂੰ ਪੁਆਇੰਟ ਨਾ ਹੁੰਦਾ, ਜੇ ਮਿਲ ਜੇ ਰੌਲਾ ਨਹੀਂ ਪਾਈਦਾ। ਕਬੱਡੀ ਪੀਕੇ ਦੀ ਆ, ਮਨਦੀਪ ਕਰ ਗੱਲ।
ਉਧਰ ਪੀਕੇ ਦੀ ਕਬੱਡੀ, ਹਰਚੰਦ ਲਾਖਣੇ ਵਾਲਾ ਵੀ ਆ ਮੈਚ ਨੂੰ ਤੱਕ ਰਿਹਾ, ਸਾਡਾ ਵੀਰ ਵਧਾਈ ਦਾ ਪਾਤਰ ਆ। ਭੂਰਿਆਂ ਵਾਲੇ ਗਿੰਦਰ ਦਾ ਵੀ ਧੰਨਵਾਦ, ਵੱਡੇ ਬਾਈ ਦੀਆਂ ਟੀਮਾਂ ਖੜੀਆਂ ਕੀਤੀਆਂ। ਲਓ ਨੰਬਰ ਪੀਕੇ ਦਾ ਤੇ ਕਾਟ ਫੇਰ ਆ ਗਈ ਬੂਟੇ ਚੱਕ ਮਾਈਕ।
ਕਾਟੋ ਤੇਰਾ ਡਾਂਸ ਡੂੰਸ ਵਿੱਚੇ ਰਹਿ ਗਿਆ ਮੈਨੂੰ ਲੱਗਦਾ। ਹੁਣ ਪਾਲਾ ਜੇ ਪਾ ਹੁੰਦਾ, ਮੈਨੂੰ ਲੱਗਦਾ ਕਾਟੋ ਤੇ ਭਾਨੀ ਮਾਰ ਫੇਰ ਚਿੰਬੜ ਗਿਆ ਭਗਤੇ ਦੀ ਭੂਤ ਵਾਂਗੂ। ਭਾਨੀ ਮਾਰ ਫੇਰ ਚਿੰਬੜ ਗਿਆ। ਕੀਪਾ ਟਾਂਡਾ ਮਾਨ ਕਰਦਾ, ਸਾਬੀ ਤੱਖੜ ਹੋਰੀ ਮਾਨ ਕਰਦੇ ਐ, ਸੰਭੂ ਸਪੇਨ ਹੋਰੀ ਮਾਨ ਕਰਦੇ ਐ, ਉਧਰਲੇ ਬੰਨੇ ਚੰਡਿਆਲਾ ਸਾ ਮਾਨ ਕਰਦੇ ਆ ਮੇਰੇ ਮਿੱਤਰੋ, ਔਰ ਗੋਪੀ ਸਰਪੰਚ ਪੱਲੋ ਮਾਇਰੇ ਵਾਲਾ ਮਾਨ ਕਰਦਾ। ਅਗਲੀ ਰੇਡ ਕਹਿੰਦੇ ਜੁਗਨੂ ਆ ਗਿਆ ਮੇਰੇ ਮਿੱਤਰੋ। ਜੁਗਨੂ ਦੀ ਕਬੱਡੀ ਤੇ ਮਨਦੀਪ ਕਰ ਗੱਲ।
ਲਓ ਜੁਗਨੂ ਆ ਗਏ। ਉਹ ਜੁਗਨੂ ਨਹੀਂ ਜਿਹੜਾ ਹਨੇਰੇ 'ਚ ਚਮਕਦਾ, ਇਹ ਹੁਣ ਦਿਨੇ ਚਮਕੂਗੇ ਬੂਟਾ ਨਹੀਂ। ਕਿਹੜਾ ਕਿਹੜਾ ਜੁਗਨੂ ਨੂੰ ਮੁੱਠ ਵਿੱਚ ਬੰਦ ਕਰ ਲੂ, ਗੱਲ ਸਮੇਂ ਦੀ ਹੋ ਜਾਣੀ ਆ।
ਕਿਹੜਾ ਜੁਗਨੂ ਨੂੰ ਜਗਨੋਂ ਢਾਊ ਸੰਮਿਆ ਤੇ ਸੈੱਲ ਕਿਹੜਾ ਕੱਢੂਗਾ ਪਤਾ ਲੱਗੂਗਾ। ਕਾਲਾ ਨਾਗ, ਕਾਲਾ ਨਾਗ ਕਹਿੰਦੇ ਊਂ ਹੀ ਫਕਾਰੇ ਮਾਰ ਮਾਰ ਕੇ ਜੁਗਨੂ ਆਓ ਜੁਗਨੂ ਭੱਜਿਆ ਜਾਂਦਾ। ਫਿੱਡੂ ਦੀ ਖੇਡ ਕਿਹਨੂੰ ਕਿਹਨੂੰ ਵਧੀਆ ਲੱਗਦੀ, ਤਾੜੀ ਮਾਰ ਕੇ ਦੱਸੋ ਇੱਕ ਵਾਰੀ। ਲਓ ਫਿੱਡੂ ਕਬੱਡੀ ਪਾਉਣ ਆ ਗਿਆ। ਪੈ ਗਈ, ਲੱਗਦਾ ਫਿੱਡੂ ਦੀਆਂ ਕਲੱਚ ਪਲੇਟਾਂ ਗਈਆਂ, ਫਿੱਡੂ ਦੀਆਂ ਕਲੱਚ ਪਲੇਟਾਂ ਗਈਆਂ ਮੇਰੇ ਮਿੱਤਰੋ। ਇਧਰਲੇ ਬੰਨੇ ਬੱਲੇ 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 ਬੱਲੇ, ਖਿੱਚ ਫਿੱਡੂ, ਖਿੱਚ ਫਿੱਡੂ, ਖਿੱਚ ਫਿੱਡੂ, ਖਿੱਚ ਫਿੱਡੂ।
ਗਿਆ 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 ਮਾ ਏ ਏ ਇੱਕ ਦੋ ਤਿੰਨ, ਫਿੱਡੂ ਗਿਆ, ਫਿੱਡੂ ਗਿਆ।
ਇਹ ਫਿੱਡੂ ਗੋਡੀਆਂ ਤੇ ਫਿੱਡੂ। ਆ ਆ ਫਿੱਡੂ ਪਿੱਛਾ ਪਾਉਂਗੇ, ਵੇਖ ਅਗਲਾ ਕਰਦਾ ਕੀ ਹੈ, ਆਓ ਕਰਦਾ ਕੀ ਹੈ ਅਗਲਾ ਇਹ ਹੈ। ਔਰ ਖੇਡ ਮੈਦਾਨ ਵਿੱਚ ਕਬੱਡੀ ਨੌਜਵਾਨ ਮੇਰੇ ਮਿੱਤਰੋ ਲੋਹਗੜ੍ਹ, ਲੋਹਗੜ੍ਹ ਦੀ ਵੀ ਕਹਿੰਦੇ ਖੇਡ ਵੱਖਰੀ ਹੈ। ਔਰ ਚਾਰੇ ਦੇ ਚਾਰੇ ਤਿਆਰ ਨੇ ਕੰਨਿਆ। ਔਰ ਗੱਲਾਂ ਕਰੇਲਾ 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 ਕਰੇਲਾ। ਪੰਜਾਬ ਪੁਲਿਸ ਵਾਲਿਓ ਐਂ ਤਾਂ ਲੱਗਦਾ ਜਿਵੇਂ ਕੱਚਾ ਹੀ ਤੋੜ ਲਿਆ ਹੁੰਦਾ, ਜਿਵੇਂ ਕੱਚਾ ਹੀ ਤੋੜ ਲਿਆ ਹੁੰਦਾ। ਕਰੇਲੇ ਦੀ ਟੱਕਰ, ਆਓ ਕਰੇਲਾ ਮੇਰੇ ਮਿੱਤਰੋ ਆ ਗਈ ਜ਼ਹਿਰ ਡਡਵਿੰਡੀ ਵਾਲਿਆ, ਜ਼ਹਿਰ ਨੂੰ ਵੀ ਜਫਾ ਲੱਗ ਗਿਆ, ਫਿੱਡੂ ਦਾ ਵੀ ਅਗਲਿਆਂ ਨੇ ਇੰਜਣ ਕਰਤਾ। ਅਗਲੀ ਰੇਡ ਤੇ ਮਨਦੀਪ ਕਰ ਗੱਲ।
ਓਏ ਫੜ ਤਿਆਰੀ ਨੌਜਵਾਨਾਂ, ਯਾਰ ਦੇ ਪਹਿਲਾਂ ਦੰਦ ਕੱਢ ਦੇ, ਫੇਰ ਇਹਦੀ ਯਾਰ ਨਿਕਲਣੀ ਆ, ਫੇਰ ਇਹਦੀ ਯਾਰ ਨਿਕਲਣੀ ਆ। ਏ ਗਿਆਨੀ ਮੋੜ ਮੋੜਾ, ਗਿਆਨੀ ਮੋੜ ਲਾ ਕਿਤੇ ਮੋੜਾ।
ਹਾਏ ਓ ਰੱਬਾ, ਹਾਏ ਇੱਥੇ ਰੱਖ। ਇਹ ਗੁੱਤ ਹੌਲੀ ਹੌਲੀ ਵੱਧਦੀ ਜਾਂਦੀ ਆ ਸੰਮਿਆ।
ਓਏ ਬਾਈ ਸਵਾਦ ਆ ਰਿਹਾ, ਦਿਲੋਂ ਤਾੜੀ ਮਾਰੋ ਖੁੱਲ ਕੇ ਇੱਕ ਵਾਰ।
ਇਹ ਮੈਨੂੰ ਲੱਗਦਾ ਦੁਬਈ ਦੇ ਕੱਪ ਤੱਕ ਇਹ ਵਾਹਵਾ ਲੰਮੀ ਹੋ ਜਾਣੀ ਹੈ। ਇਹ ਰੱਖੀ ਮੁੰਡੇ ਨੇ ਮਲੇਸ਼ੀਆ ਸੀਗੀ। ਲਾ ਉਧਰਲੇ ਬੰਨੇ ਕਬੱਡੀ ਪੈ ਗਈ ਖੇਡ ਮੈਦਾਨ ਵਿੱਚ ਕ੍ਰਿਸ਼, ਤੇ ਪੀਕੇ ਪੀਕੇ ਤੇ ਕ੍ਰਿਸ਼ ਭਾਬੀ ਕਿਹੜੀ ਦੁਸ਼ਮਣੀ ਕੱਢੀ, ਆਸ਼ੇ ਮੰਗ ਟਰਾਲੀ ਵੱਡੀ, ਕਸੂਤਾ ਕਜੀਆ ਪਾਤਾ ਨੀ, ਕਾਹਦਾ ਦਿਓਰ ਵਿਆਹਿਆ ਭਾਬੀਏ, ਜਮਾ ਪਸਾਤਾ ਨੀ। ਆ ਜੱਫਾ ਲੱਗ ਰਿਹਾ ਮੇਰੇ ਮਿੱਤਰੋ, ਨਹੀਂ ਰੀਸਾਂ, ਨਹੀਂ ਰੀਸਾਂ, ਗੁੱਟ ਫੜਿਆ ਹੋਇਆ, ਕੈਂਚੀ ਵੱਜ ਗਈ ਤੇ ਸਮਾਂ ਬੀਤ ਗਿਆ। ਘਰਿਆਲਾ ਸਾਹਿਬ, ਮੁੰਡੇ ਆਏ ਤਾਂ ਲੇਟ ਆ, ਪਰ ਬਾਬਾ ਜੀ ਲੇਟਾਂ ਕੱਢ ਗਏ ਐ। ਐਨ ਸਿਰੇ ਦਾ ਮੈਚ ਖੇਡਿਆ ਜਾ ਰਿਹਾ ਹੈ, ਦਿਲ ਖੁਸ਼ ਹੈ। ਕਾਟੋ ਦੀ ਪਾਈ ਹੋਈ ਕਬੱਡੀ ਹੈ, ਚੋਰੀ ਪੱਟ ਕੇ ਗੰਨੇ ਚੂਪਣੇ, ਢੇਰੀ ਲਾਉਣੀ ਛਿਲਕਾਂ ਦੀ, ਢਾਹ ਪਾਥੀਆਂ ਗਾਲਾਂ ਲੈਣੀਆਂ, ਜੜ ਹੁੰਦੇ ਸੀ ਇਲਤਾਂ ਦੀ, ਖੱਟੀਆਂ ਅੰਬੀਆਂ ਮਿੱਠੀਆਂ ਲੱਗਣ ਉਹ ਤਾਏ ਦੇ ਬਾਗ ਦੀਆਂ, ਹਾਏ ਓ ਰੱਬਾ ਕਿੰਜ ਭੁਲਾਵਾਂ ਯਾਦਾਂ ਦੇਸ਼ ਪੰਜਾਬ ਦੀਆਂ।
ਯਾਦਾਂ ਦੇਸ਼ ਪੰਜਾਬ ਦੀਆਂ। ਹੁਣ ਐ ਰੇਡ ਤੇ ਕੀ ਬਾਨਾ ਮਾਇਆ ਵੇ, ਆਪਣੀ ਮਾਂ ਸਮਝਾਲਾ, ਬੋਲਣ ਦਾ ਉਹਨੂੰ ਢੰਗ ਸਿਖਾਲਾ, ਨਹੀਂ ਕੋਈ ਚੜ ਜੂ ਚੰਦ ਵੇ।
ਆਓ ਸਾਹਮਣੇ ਵਾਹ ਓਏ ਮੁੰਡਿਆ, ਕੋਈ ਉਨਾਹਠ ਗਿਆਰਾਂ ਬਣ ਕੇ ਕਬੱਡੀਆਂ ਪਾਉਂਦਾ, ਕੋਈ ਫੋਰਡ ਬਣ ਕੇ ਕਬੱਡੀਆਂ ਪਾਉਂਦਾ, ਪਰ ਇਧਰਲੇ ਬੰਨੇ ਕਾਲਾ ਨਾਗ ਕੌਡੀਆਂ ਵਾਲਾ ਕਹਿੰਦੇ ਤੇਰੇ ਯਾਰ ਪਤੰਦਰ ਨੂੰ ਜੁਗਨੂ ਐ, ਜੁਗਨੂ ਕਹਿੰਦੇ ਖਿੱਚੀ ਜਾਂਦਾ, ਖਿੱਚੀ ਜਾਂਦਾ, ਖਿੱਚੀ ਜਾਂਦਾ। ਮਰੂਤੀ ਵਰਗੀ ਕਾਰ ਨਹੀਂ, ਉਨਾਹਠ ਗਿਆਰਾਂ ਵਰਗਾ ਟਰੈਕਟਰ।
ਲੈ ਵੀ ਮਿਲ ਕਿਆ ਕਰੋ ਫਿੱਡੂ ਦੀ ਗੱਲ।
ਆਓ ਫਿੱਡੂ ਦੀ ਕਬੱਡੀ ਮੇਰੇ ਮਿੱਤਰੋ।
ਲਓ ਸਾਹਮਣੇ ਕਹਿੰਦੇ ਫਿੱਡੂ ਦੀ ਕਬੱਡੀ ਹੈ। ਲਓ ਸਾਹਮਣੇ ਕਹਿੰਦੇ ਫਿੱਡੂ ਨੇ ਵੀ ਅੱਜ ਦਰਸ਼ਕਾਂ ਦੇ ਦਿਲ ਖੁਸ਼ ਕਰ ਦਿੱਤੇ ਐ। ਲਓ ਫਿੱਡੂ ਨੂੰ ਹੁਣ ਕਿਹੜਾ ਜਾਫੀ ਜੱਫਾ ਲਾਊ? ਲਓ ਸਾਹਮਣੇ ਕਹਿੰਦੇ ਸਾਰਾ ਟੱਬਰ ਪੈਣ ਵਾਲੀ ਗੱਲ ਬਣ ਗਈ ਐ।
ਸਾਰਾ ਓਏ ਹੋਏ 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 ਭਰਾਵੋ, ਕੋਈ ਸਿਆਣਾ ਆ ਗਿਆ ਫਿੱਡੂ 'ਚ, ਕੋਈ ਸਿਆਣਾ ਆ ਗਿਆ। ਓਏ ਹੋਏ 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 ਹੋਏ, ਡੀਪੀ ਸਾਹਿਬ ਇਹ ਬੜਾ ਕੁਝ ਕਰਦੇ ਆ। ਉਹ ਬਾਈ ਜਿਹਨੂੰ ਜਿਹਨੂੰ ਮੈਚ ਵਧੀਆ ਲੱਗਾ, ਤਾੜੀ ਬੱਚਿਆਂ ਲਈ ਜ਼ੋਰਦਾਰ ਮਾਰੀਏ ਇੱਕ ਵਾਰੀ। ਪੰਜਾਬ ਲਾਈਵ ਦਾ ਸੁੱਖ ਸਾਡਾ ਭਰਾ ਭੰਡਾਲਾਂ ਵਾਲਾ, ਉਹਦੀ ਸਾਊਂਡ ਦਾ ਤੇ ਮਾਲੇ ਬੈਰੀਗੇਡ ਦਾ, ਸਾਰੇ ਰੈਫਰੀਆਂ ਦਾ, ਸਾਰੇ ਖੇਡ ਬੁਲਾਰਿਆਂ ਦਾ ਔਰ ਬਾਈ ਹਰਚੰਦ ਜੀ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਪੰਜ।